Gurbani ਵਿੱਚ ਸ਼ਬਦ ਹੈ, ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ, ਕਰਨ ਕਰਾਵਨ ਸਗਲ ਬਿਧ ਸੋ ਸਤਿਗੁਰੂ ਹਮਾਰਾ। ਬਾਬਾ ਜੀ ਕਹਿੰਦੇ, ਹੁਣ ਮੈਂ ਪਰਮਾਤਮਾ ਦੀ ਨੌਕਰੀ ਕਰ ਲਈ ਹੈ, ਅਕਾਲ ਪੁਰਖ ਦੀ, ਕਰਤਾ ਪੁਰਖ ਦੀ। ਉਹ ਤਾਂ ਬੜਾ ਸ਼ਕਤੀਸ਼ਾਲੀ ਹੈ, ਉਹ ਤਾਂ ਕਾਰਨਾਂ ਦਾ ਵੀ ਕਾਰਨ ਹੈ। ਤੇ ਅੱਗੇ ਬਾਬਾ ਜੀ ਕਹਿੰਦੇ, ਅੰਮ੍ਰਿਤ ਰਸ ਹਰਿ ਕੀਰਤਨੋ ਕੋ ਵਿਰਲਾ ਪੀਵੈ। ਇਹ ਜਿਹੜੀ ਕੀਰਤਨ ਦੀ ਡਿਊਟੀ ਤਾਂ ਕਿਸੇ ਵਿਰਲੇ ਵਿਰਲੇ ਨੂੰ ਮਿਲਦੀ ਹੈ। ਵਜਹੁ ਨਾਨਕ ਮਿਲੈ ਏਕ ਨਾਮ ਰਿਦ ਜਪ ਜਪ ਜੀਵੈ। ਤੇ ਮੈਨੂੰ ਵੀ ਤਨਖਾਹ ਮਿਲਦੀ ਹੈ। ਉਹ ਕਿਹੜੀ ਤਨਖਾਹ ਹੈ? ਪਰਮੇਸ਼ਵਰ ਦਾ ਨਾਮ। ਉਹਨੂੰ ਰੋਜ਼ ਜਪੀਦਾ ਤੇ ਆਪਣੀ ਆਤਮਾ ਨੂੰ ਰਿਸ਼ਟ ਪੁਸ਼ਟ ਬਣਾਈਦਾ। ਤੇ ਕੀਰਤਨ ਨਿਰਮੋਲਕ ਹੀਰਾ ਕਹਿੰਦੇ ਨਾ, ਕੀਰਤਨ ਨਿਰਮੋਲਕ ਹੀਰਾ, ਬੜੀ ਕੀਮਤੀ ਚੀਜ਼ ਹੈ ਕੀਰਤਨ। ਇੱਕ WhatsApp group ਬਣਾਇਆ, ਉਹਦੇ ਵਿੱਚ ਤੁਸੀਂ ਕੁਝ ਵੀ ਗਾ ਕੇ ਨਾ, ਕੋਈ ਵੀ ਗੁਰਬਾਣੀ ਤੁਕ ਗਾ ਕੇ ਪੋਸਟ ਕਰ ਸਕਦੇ ਹੋ। ਉੱਪਰ QR code ਤੁਸੀਂ ਦੇਖ ਰਹੇ ਹੋ ਨਾ, ਤੇ ਤੁਸੀਂ ਪੌਜ਼ ਕਰਕੇ ਵੀਡੀਓ ਨੂੰ ਉਹਨੂੰ ਸਕੈਨ ਕਰ ਲਓ ਤੇ ਤੁਸੀਂ ਜੁਆਇਨ ਵੀ ਕਰ ਸਕਦੇ ਹੋ, ਜਾਂ ਫਿਰ ਆਹ WhatsApp number ਦਿੱਤਾ ਹੋਇਆ, ਇਹ ਤੇ ਵੀ ਤੁਸੀਂ ਮੈਸੇਜ ਪਾ ਸਕਦੇ ਹੋ ਤੇ ਕੁਝ ਵੀ ਗਾ ਲਓ ਗੁਰਬਾਣੀ ਦਾ ਤੇ ਪੋਸਟ ਕਰ ਸਕਦੇ ਹੋ। ਤੇ ਆਪਾਂ ਕੀਰਤਨ ਦੀ ਸਾਂਝ ਪਾਈਏ, ਆਪਾਂ ਉਹਨਾਂ ਵਿਰਲੇ ਜਨਾਂ ਚੋਂ ਬਣੀਏ ਜਿਹੜੇ ਕੀਰਤਨ ਦਾ ਰਸ ਪੀਂਦੇ ਹਨ। ਤੁਸੀਂ ਕੁਝ ਵੀ ਗਾ ਸਕਦੇ ਹੋ, ਜਿਸ ਤਰ੍ਹਾਂ ਆਹੀ ਜੇ ਗਾਉਣਾ ਹੋਵੇ, ਅੰਮ੍ਰਿਤ ਰਸ ਹਰਿ ਕੀਰਤਨੋ ਕੋ ਵਿਰਲਾ ਪੀਵੈ, ਵਜਹੁ ਨਾਨਕ ਮਿਲੈ ਏਕ ਨਾਮ, ਰਿਦ ਜਪ ਜਪ ਜੀਵੈ। ਹਾਰਮੋਨੀਅਮ ਨਾਲ ਕਰੋ, ਉਹ ਵੀ ਠੀਕ ਹੈ, ਵੈਸੇ ਬੋਲ ਦੋ ਤਾਂ ਵੀ ਠੀਕ ਹੈ, ਤੇ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।